ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਵਾਹਿਗੁਰੂ ਕਰੇ ਤੁਸੀਂ ਸਾਰੇ ਤੰਦਰੁਸਤ ਹੋਵੋ ਤੇ ਚੜ੍ਹਦੀ ਗਰਮੀ ਤੋਂ ਬਚੇ ਹੋਵੋ। ਮੌਸਮ ਥੋੜ੍ਹਾ ਜਿਹਾ ਬਦਲਾਅ 'ਚ ਆ ਗਿਆ, ਬਹੁਤ ਗਰਮੈਸ਼ ਜੀ ਵਧਣ ਲੱਗ ਗਈ ਤੇ ਹੁਣ ਹਰੇਕ ਵੈਸੇ ਏਸੀ ਕੰਨੀ ਭੱਜਦਾ। ਹਜੇ ਏਸੀ ਵਾਲਾ ਮੌਸਮ ਤਾਂ ਨਹੀਂ ਹੈਗਾ, ਏਸੀ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਰੱਖਿਓ। ਉਹ ਚੜ੍ਹਦੀ ਗਰਮੀ ਵੀ ਲੱਗਦੀ ਆ, ਇਕੱਲਾ ਚੜ੍ਹਦਾ ਸਿਆਲ ਨਹੀਂ ਲੱਗਦਾ ਹੁੰਦਾ, ਚੜ੍ਹਦੀ ਗਰਮੀ ਵੀ ਲੱਗਦੀ ਆ। ਜਾਂਦਾ ਸਿਆਲ ਨਹੀਂ ਲੱਗਦਾ, ਜਾਂਦੀ ਗਰਮੀ ਵੀ ਲੱਗਦੀ ਹੁੰਦੀ ਹੈ। ਤੇ ਪਾਣੀ ਆ ਜਿਹੜਾ ਉਹ ਤੌੜੇ ਵਾਲਾ ਸ਼ੁਰੂ ਕਰ ਲਓ ਬਾਈ, ਫਰਿੱਜ ਵਾਲਾ ਪਾਣੀ ਹਜੇ ਨਾ ਦਿਓ ਬੱਚਿਆਂ ਨੂੰ। ਹੌਲੀ ਹੌਲੀ ਮੌਸਮ 'ਚ ਤਬਦੀਲੀ ਆਊਗੀ, ਜਦੋਂ ਬੋਡੀ ਨੂੰ ਹੋ ਜਾਊਗੀ ਉਦੋਂ ਦੀ। ਅੱਜ ਬੈਠੇ ਆਪਾਂ ਮਾਖੇ ਹਸਪਤਾਲ 'ਚ ਤੇ ਲਓ ਤੁਹਾਨੂੰ ਦਿਖਾਉਣੇ ਆਪਾਂ ਹਸਪਤਾਲ ਆਪਣਾ। ਲਓ ਜੀ, ਆਹ ਦੇਖੋ ਜਰਾ, ਹੁਣ ਹਨੇਰੀ ਆਈ ਸੀ ਭਾਈ ਆ ਦੋ ਤਿੰਨ ਦਿਨ ਬਹੁਤ ਜ਼ਿਆਦਾ, ਤੇ ਪੱਤੇ ਝੜ ਗਏ ਸਾਰੇ ਦੇ ਸਾਰੇ। ਹਾਂ, ਡਿਸਪੈਂਸਰੀ ਦੇ ਪੱਤੇ ਝੜ ਗਏ। ਕਰਾਈ ਸੀ ਸਫਾਈ ਹੁਣ ਪਹਿਲਾਂ, ਹੁਣ ਫੇਰ ਉਹੀ ਹਾਲ ਹੋ ਗਿਆ, ਕਿਉਂਕਿ ਬੋਹੜ ਨੇ ਇੱਥੇ ਆਪਣੇ, ਬੋਹੜ ਨੇ, ਪਿੱਪਲ ਨੇ, ਇਧਰ ਤੂਤ ਆ, ਡੇਕਾਂ ਬਰਕੈਨਾਂ ਨੇਗੀਆਂ ਹਨਾ। ਬਹੁਤ ਪੁਰਾਣੇ ਅਲੱਗ-ਅਲੱਗ ਬੰਦਿਆਂ ਨੇ ਇੱਥੇ ਲਾਏ ਹੋਏ ਨੇ ਇਹ, ਇੱਕ ਉਮਰ ਦੇ ਬੰਦਿਆਂ ਨੇ ਨਹੀਂ ਲਾਏ। ਇੱਕ ਕਿਸੇ ਦਹਾਕੇ 'ਚ ਲੱਗਿਆ ਬੋਹੜ ਆ ਜਿਹੜਾ, ਇੱਕ ਕਿਸੇ ਦਹਾਕੇ 'ਚ ਲੱਗਿਆ ਹੈਗਾ ਬੋਹੜ। ਤੇ ਇੱਧਰ ਆਪਾਂ ਤਿਆਰ ਕਰਤਾ ਸਬਜ਼ੀ ਵਾਸਤੇ ਸਿਸਟਮ। ਬਸ ਇਹਨੂੰ ਹੁਣ ਪਾਣੀ ਜਾਂ ਰਮ ਨਾਲ, ਪਾਣੀ ਟੂਟੀ ਘੱਟ ਆਉਂਦੀ ਆ, ਪਾਣੀ ਨਾਲ ਕਰਕੇ ਹੁਣ ਕਰਕੇ ਇਹਨੂੰ ਸੈਟਿੰਗ ਜੀ। ਇਹਦੇ ਵਿੱਚ ਆਪਾਂ ਗਵਾਰਾ ਤੇ ਕੱਦੂ, ਤੋਰੀ, ਭਿੰਡੀਆਂ ਇਹ ਅੱਜ ਕੱਲ੍ਹ ਚ ਲਾ ਦਿਆਂਗੇ ਆਪਾਂ। ਇਹ ਇਹ ਆ ਦੇਖੋ ਤੁਸੀਂ ਬੋਹੜ ਦੇਖੋ ਇੱਥੇ, ਆਹ ਬੋਹੜ ਆ ਜਿਹੜਾ ਇੱਧਰਲਾ, ਆਹ ਇਹ ਬੋਹੜ ਅਸੀਂ ਲਾਇਆ ਸੀਗਾ। ਇੱਕ ਢੋਡੀ ਹੁੰਦਾ ਸੀ ਇੱਥੇ ਪਿੰਡ 'ਚ, ਹੈਗਾ ਹਜੇ ਵੀ, ਇੱਕ ਉਹ ਸੀ, ਇੱਕ ਆਪਣਾ ਗੋਬਿੰਦ ਸਿੰਘ ਸੀਗਾ ਜਿਹੜਾ ਕਲਾਸ ਫੋਰ। ਇਹ ਆ ਉਦੋਂ ਪਹਿਲਾਂ ਲੱਗਿਆ ਹੋਇਆ ਹੈਗਾ, ਇਹ ਕਿਸੇ ਹੋਰ ਬਾਈ ਨੇ ਲਾਇਆ ਸੀ। ਲਾਇਆ ਸਾਡੇ ਜਦੋਂ ਅਸੀਂ ਇੱਥੇ ਡਿਊਟੀ ਤੇ ਹੁੰਦੇ ਸੀ ਪਹਿਲਾਂ, ਉਦੋਂ ਹੀ ਲਾਇਆ ਸੀ ਬਾਈ। ਉਦੋਂ ਆਪਣਾ ਸਟਾਫ ਹੋਰ ਸੀਗਾ, ਹੁਣ ਹੋਰ ਆਹ ਸਾਰਿਆਂ ਤੋਂ ਪਹਿਲਾਂ ਲੱਗਿਆ ਹੈਗਾ। ਇਹ ਤਾਂ ਮੇਰੇ ਖਿਆਲ 'ਚ ਨੱਬੇ ਦੇ ਦਹਾਕੇ ਦੇ ਗੇੜ 'ਚ ਲੱਗਿਆ ਹੈਗਾ, ਉੱਨੀ ਸੌ ਨੱਬੇ ਵੇਲੇ ਦਾ, ਉਹਨਾਂ ਟਾਈਮਾਂ ਤੇ। ਇਹ ਬੋਹੜਾਂ ਵਾਲਾ ਮਾਖਾ ਵੱਜਦਾ ਇੱਥੇ। ਬੋਹੜ ਬਹੁਤ ਜ਼ਿਆਦਾ ਸੀਗੇ ਪਹਿਲਾਂ, ਬਹੁਤ ਜ਼ਿਆਦਾ ਬੋਹੜ ਸੀਗੇ, ਤੇ ਹੁਣ ਤਾਂ ਆਹ ਦੇਖੋ, ਬੜਾ ਨਜ਼ਾਰਾ ਵੀ ਬੜਾ ਆਉਂਦਾ ਇੱਥੇ ਕੋਈ ਆ ਕੇ ਨਾ, ਚਿੱਤ ਲੱਗ ਜਾਂਦਾ ਬੰਦੇ ਦਾ। ਤੇ ਮੈਂ ਡਿਊਟੀ ਕਾਫੀ ਟਾਈਮ ਤੇ ਕਰਕੇ ਆਇਆ ਪਹਿਲਾਂ, ਇਹ ਤੋਂ ਪਹਿਲਾਂ, ਪਰ ਹੁਣ ਪਿੰਡ ਦੇ ਲੋਕਾਂ ਨੇ ਫੇਰ ਤੋਂ ਡਿਸਪੈਂਸਰੀ ਖੁਲ੍ਹਾ ਲਈ, ਖੁੱਲ੍ਹੇ ਹਸਪਤਾਲ ਤੇ ਸਫਾਈ ਸਫੂਈ ਹੋ ਰਹੀ ਆ, ਕਰ ਰਹੇ ਆ ਸਿਸਟਮ ਜਿਵੇਂ ਜੇ ਹੋਇਆ। ਦਵਾਈਆਂ ਦਵੂਈਆਂ ਵੀ ਮਿਲ ਗਈਆਂ, ਸਰਵਿਸ ਸ਼ੁਰੂ ਕਰਤੀ ਆਪਾਂ ਇੱਥੇ। ਹੁਣ ਫ੍ਰੀ ਬੈਠਾ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੇ ਹੈਗੇ ਪਿੰਡ ਦੀਆਂ ਬੋਹੜਾਂ ਦੀਆਂ ਛਾਵਾਂ। ਗੀਤਾਂ ਦੇ ਵਿੱਚ ਤੁਸੀਂ ਸੁਣਦੇ ਹੋ ਤੇ ਸੱਚੀ ਜਦੋਂ ਬੋਹੜ ਦੀ ਛਾਂ ਥੱਲੇ ਬਹਿਣੇ ਹੋ ਨਾ, ਉਹਦਾ ਅਲੱਗ ਹੀ ਨਜ਼ਾਰਾ ਹੁੰਦਾ ਯਾਰ। ਆ ਹੁਣ ਪੱਤੇ ਝੜੀ ਜਾਂਦੇ ਆ ਇਹਦੇ, ਆਹ ਤਾਂ ਜਮੇ ਰੁੰਡ ਮਰੁੰਡ ਹੋ ਗਿਆ। ਜਿਹੜਾ ਇੱਧਰਲਾ ਬੋਹੜ ਪਿੱਪਲ ਹੈਗਾ ਜਿਹੜਾ, ਇਹ ਬੋਹੜ ਤੇ ਪਿੱਪਲ ਇਕੱਠੇ ਆ। ਇਹ ਲਾਈ ਤਾਂ ਤਰਵੈਣੀ ਸੀਗੀ, ਇੱਕ ਹੋਰ ਦਰਖਤ ਲਾਇਆ ਸੀ ਇਹਦੇ ਨਾਲ ਬਰਕੈਣ ਜੀ, ਉਹ ਵਿਚਾਰੀ ਹੋਈ ਨਹੀਂ ਹੈਗੀ। ਇਹਦੇ ਤਾਂ ਲਗਭਗ ਪੱਤੇ ਝੜ ਗਏ ਹੁਣ, ਬੋਹੜ ਦੇ ਨਹੀਂ ਝੜੇ, ਪਿੱਪਲ ਸਾਰੇ ਸਾਰੇ ਦੇ ਸਾਰੇ ਉਹ ਹੋ ਗਏ। ਆ ਪੱਤੇ ਪਏ ਆ ਇਹਨਾਂ ਦੇ। ਉਹ ਕਿੱਕਰਾਂ ਵੀ ਖੜੀਆਂ ਨੇ ਇੱਥੇ, ਉਹ ਕਿੱਕਰ ਖੜੀ ਆ, ਤੁੱਕੇ ਲੱਗੇ ਪਏ ਆ। ਇਹ ਆਪਣਾ ਸਿਵਲ ਹਸਪਤਾਲ ਮਾਖਾ ਡਿਸਪੈਂਸਰੀ ਆ। ਇਹਦੇ ਬਾਰੇ ਵੀ ਤੁਹਾਨੂੰ ਕੁਝ ਕੁ ਜਾਣਕਾਰੀ ਅੱਜ ਹੋਰ ਦਵਾਂਗੇ, ਬੈਠ ਕੇ ਗੱਲਾਂ ਬਾਤਾਂ ਕਰਾਂਗੇ ਸੱਜਣਾ ਪਿਆਰਾਂ ਨਾਲ ਜਿਹੜੇ ਦਵਾਈ ਲੈਣ ਆਉਂਦੇ ਆ। ਹਸਪਤਾਲ ਕਿਵੇਂ ਹੋਂਦ ਚ ਆਇਆ, ਕਿਹੜੇ ਕਿਹੜੇ ਬੰਦਿਆਂ ਦੀ ਹਿੰਮਤ ਸੀ ਉਦੋਂ ਇਹ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਓਨੇ ਤੁਸੀਂ ਕਰੋ ਰੈਸਟ, ਤੇ ਜਿਹੜੀਆਂ ਗੱਲਾਂ ਸਟਾਰਟਿੰਗ 'ਚ ਦੱਸੀਆਂ ਨੇ, ਆਉਂਦੀ ਗਰਮੀ 'ਚ ਏਸੀ 'ਚ ਨਾ ਪਿਓ, ਕਿਉਂਕਿ ਜਿਹੜਾ ਏਸੀ ਆ ਇਹ ਨਮੀ ਭਾਲਦਾ। ਨਮੀ ਮਤਲਬ ਕਿ ਸਿੱਲ ਜਿਹੀ ਨਹੀਂ ਹੁੰਦੀ ਜਿਵੇਂ ਹਵਾ 'ਚ ਹੈ ਨਾ, ਜਿਹੜਾ ਆਪਣਾ ਮੌਸਮ ਹੁੰਦਾ ਗਾ ਜਿਵੇਂ ਸਾਉਣ ਦਾ, ਉਦੋਂ ਸਿੱਲ ਜਿਹੀ ਨਹੀਂ ਆ ਜਾਂਦੀ ਹੁੰਦੀ, ਉਹ ਮੁੜਕਾ ਜਿਹਾ ਆਈ ਜਾਂਦਾ, ਉਹ ਨਮੀ ਹੁੰਦੀ ਆ, ਉਹ ਚਾਹੀਦੀ ਹੁੰਦੀ ਹੈ ਏਸੀ ਨੂੰ। ਤੇ ਜੇ ਨਾ ਹੋਵੇ ਉਹ, ਤਾਂ ਮਿੱਤਰੋ ਉਹ ਜਿਹੜਾ ਏਸੀ ਆ ਉਹ ਪਾਣੀ ਤੁਹਾਡੀ ਬਾਡੀ 'ਚੋਂ ਖਿੱਚਦਾ ਗਾ, ਤੁਹਾਡੀ ਬਾਡੀ 'ਚੋਂ ਪਾਣੀ ਅਬਜ਼ਰਵ ਕਰਦਾ ਉਹ। ਜੇ ਤੁਸੀਂ ਪੈਣਾ ਵੀ ਏਸੀ ਥੱਲੇ ਤਾਂ ਜਿਹੜਾ ਕਵਰ ਹੈਗਾ ਉਹਦੇ ਵਿੱਚ ਇੱਕ ਅੱਧੀ ਬਾਲਟੀ ਪਾਣੀ ਦੀ ਜ਼ਰੂਰ ਰੱਖ ਲਿਆ ਕਰੋ, ਤਾਂ ਕਿ ਜਿਹੜਾ ਪਾਣੀ ਆ ਉਹਨੇ ਆਪਦਾ ਖਿੱਚਣਾ, ਉਹ ਪਾਣੀ ਦੀ ਪੂਰਤੀ ਕਰਨੀ ਆ ਉੱਥੋਂ ਕਰ ਲਏ। ਪਰ ਫਿਲਹਾਲ ਥੋੜ੍ਹਾ ਜਿਹਾ ਗੁਰੇਜ਼ ਕਰੋ ਏਸੀ ਤੋਂ। ਕੂਲਰ ਵੀ ਚਲਾ ਸਕਦੇ ਹੋ, ਵੈਸੇ ਬਾਰਾਂ ਵਜੇ ਤੋਂ ਬਾਅਦ ਤਾਂ ਪੱਖੇ ਨਾਲ ਹੀ ਸਰ ਜਾਣਾ, ਬਾਰਾਂ ਵਜੇ ਤੋਂ ਬਾਅਦ ਠੰਡ ਹੋ ਜਾਂਦੀ ਹੈਗੀ। ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ, ਕਰਦੇ ਹਾਂ ਫੇਰ ਗੱਲਾਂ ਬਾਤਾਂ। ਓਕੇ ਜੀ।